ਸ਼ੁਰੂ ਕਰਾਂਗੇ। ਉਹ ਜੋ ਉਹ ਜੋ ਖੰਡ ਨੂੰ ਉਹ ਜਿਆਦਾ ਅੱਛੇ ਨਾਲ ਨਾ ਬਹਿ। ਥੱਲੇ ਜਾਂਦੇ ਥੱਲੇ ਹੋ ਜਾਂਦੇ ਇੱਥੇ ਆ ਲਓ ਇੱਕ ਮਿੰਟ ਰੁਕ ਜਾਓ ਪਾਸੇ ਥੱਲੇ ਨਾ ਬਾਈ ਸਰ ਸਰ ਥੋੜਾ ਰੁਕ ਜਾਓ ਕਿੱਥੇ ਆ ਰਹੇ ਹੋ ਸਰ ਕਿੱਥੇ ਆ ਰਹੇ ਹੋ ਸਰ ਵਨਪਾਸੇ ਪਾਸੇ ਨਾਲ ਘੋੜਸੇ ਜੀ ਮਾਨਸਾ ਵੀ ਇੱਕ ਮਿੰਟ ਹੱਕ ਤੇ ਪਿੱਛੇ ਹੋ ਜਾ ਪਿੱਛੇ ਮਾਨਸਾ ਵੀ ਇੱਕ ਵਾਰ ਜੋੜ ਦਿਓ ਇਕੱਠੇ ਫੁੱਟ ਜੋੜ ਦਿਓ ਆਖਿਰ ਜੋ ਵਹੀ ਗੱਲੀ ਹੋ ਰਾਮ ਨਾ ਕਰਾ ਰਿਹਾ

ਬੀਡੀਓ ਬੀਡੀਓ ਦਿਓ ਅਜੂ ਬੀਡੀਓ ਬੀਡੀਓ ਮਤਲਬ ਕਰ ਲੈ ਦੇ ਨਾ ਨਾ ਸਭ ਸਭ ਸਰੀਕ ਟੈਪਲਸ ਨੂੰ ਕਰ ਦੇ ਇਹ ਵੀ ਗੁਰੂ ਰਾਮਨਾ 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 ਸਭੇ ਕਰਾ ਦੇ ਇੱਕ ਸਿ ਆ ਜਾਓ ਨਹੀਂ ਪਿਛਾਉ ਥੱਲੇ ਦੂਜੀ ਉੱਤਰ ਆ ਜਾਓ ਦੂਜੀ ਆ ਜਾਓ ਬੜਾ ਜੀ ਪਿੱਛੇ ਵੀ ਥੋੜਾ ਪਿੱਛੇ ਹੋ ਜਾਣਾ ਤੁਰੀ ਹਾਂ ਜੀ ਮਾਨ ਸਾਹਿਬ ਕਿੱਥੇ ਮਾਨ ਸਾਹਿਬ ਇੱਥੇ ਮਾਨ ਸਾਹਿਬ था, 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 राम नाम रामना चलो यार हूँ चलो हम बाहर चलो प्लीज हां बिल्कुल ਉਹ ਸਰਕਲ ਬਣਾਉਂ ਤੈਨੂੰ ਸਰਕਲ ਬਣਾ ਦੇ ਤੂੰ ਹੁਮਰ ਚੇਂਜ ਕਰ ਉਹ ਆਰਾਮ ਨਾਲ ਬੱਸ ਕਿ ਲੈ ਤਾ ਚੱਲ ਚੱਲ ਜਾ ਯਾਰ ਬਾਹਰ ਹੁਣ ਤੂੰ ਫੇਰ ਹੋਏ ਗੱਲ ਕਰਦਾ ਹਾਂ ਆਪਰੇ ਆਪ ਕੋਈ ਆਸਰ ਹੋਇਆ ਜੇ ਸਾਡੇ ਨਾਲ ਜਦੋਂ ਗੱਲ ਹੋਈ ਇਹਨਾਂ ਨੇ ਕਹਿ ਦਿੱਤਾ ਚੱਲ ਚੱਲ ਜਾ ਸਾਈਡ ਤੇ ਵੀਰੇ ਮਨ ਨਾਲ ਕੋਈ ਨਾ ਬਣੀ ਤੁਹਾਨੂੰ ਸਾਡੀ ਹੁੰਦੀ ਹੈ ਚਲ ਜੀ ਯਾਰ ਤੁਸੀਂ ਬਸ ਸਾਰਾ ਲੈ ਕੋਈ ਨਾ ਹਰ ਪਾਲਪਾ ਜੀ ਪਾਲ ਦੁਪਨ ਦੇ ਅਨੁਸਾਰ ਇਧਰ ਉਹ ਜਿਹੜਾ ਪੜਾਉਂਦਾ ਹੈ ਨਾ ਉਹ ਪਿੱਛੇ ਆ ਕੇ ਅੰਦਰ ਦੇਖ ਕੇ ਦੇਖ ਕੇ ਆਰਾਮ ਨਾਲ ਤੱਕਰ ਮਾਰੋ ਪਿੱਛੇ ਕਿਸੇ ਨੂੰ ਤਾਂ ਨਹੀਂ ਨਾ ਕਰੋ 잘 들어오고, 잘 들어오고, 잘 들어오고, 빨리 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 � <displays> <speaking inmates worship> मैं डिजाइनर हूँ। हाथें कौन दे? डिजाइनर नहीं लेडीज़ जाने हैं। डिजाइनर नहीं है ना। हो सकते छह लोग। मैं मैं चलेंगे। भाई अभी निकालना। अभी चीज़ तेरो नाम जो। बने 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 जो जो। बाकी पिक्चर रोक लो जो बाकी सारे रोक लो जो। यार आयेंगे लोग। चलो चलेंगे।

ਹਨ ਜੋ ਖੋਜ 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 ਸਾਹਿਬ ਖੋਜ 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 ਹੁਣ ਯਾਰ ਹੁਣ ਚੱਲ ਜਾ ਬੇਚੇਰਾ ਹੋ ਗਿਆ ਪ੍ਰੈਸ ਵਾਲੇ ਹੁਣ ਯਾਰ ਬਹੁਤ ਤੇਰਾ ਹੁਣ ਚੱਲ ਜਾ ਹਟਕ ਜਾ ਬੋਲ ਜੋ ਖੋਲ ਜੋ ਮੇਰੇ ਵੀ ਖੋਲ ਜੋ ਹੁਣ ਹੋ ਗਿਆ ਤੋਰ ਯਾਰ आज पवित्र नगरी ਸ਼੍ਰੀ ਅਮਰਸਰ ਸਾਹਿਬ ਦੀ ਧਰਤੀ ਤੇ ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਪਰਿਵਾਰ ਸਮੇਤ ਆਏ ਆਂ ਪਰਮਾਤਮਾ ਨੇ ਪਿਛਲੇ ਮਹੀਨੇ ਸਾਡੇ ਪਰਿਵਾਰ ਚ ਨਿਯਮਤ ਬਖਸ਼ਿਸ਼ ਨਿਯਮਤ ਨਾਮ ਦਾ ਪਰਮਾਤਮਾ ਦੀ ਬਖਸ਼ਿਸ਼ ਸੋ ਅੱਜ ਨੀਦੇ ਰੋਮੋ ਪਹਿਲੀ ਵਾਰ ਬਾਹਰ ਆਈ ਹੈ ਕਰੋ ਪੜਿਕਣ ਆਇਆ ਸ਼ੁਰੂਆ ਲੈਣ ਆਇਆ ਚੇਤੀ ਤੰਦਰੁਸਤੀ ਵੀ ਤੇ ਪੂਰੇ ਪੰਜਾਬ ਦੇ ਲੋਕਾਂ ਦੀ ਸੁੱਖ ਸ਼ਾਂਤੀ ਦੀ ਅਰਦਾਸ ਕੀਤੀ ਹੈ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ ਯਾਰ ਸਾਰਿਆਂ ਦੇ ਪਰਾਂਚੇ ਸੁੱਖ ਸ਼ਾਂਤੀ ਬਣੀ ਰਹੇ ਤੰਦਰੁਸਤੀਆਂ ਤੇ ਤਰੱਕੀਆਂ ਆਉਣ ਇਹੇ ਅਰਦਾਸ ਕੀਤੀ ਹੈ ਸੋ ਇਹ ਜਗ੍ਹਾ ਹੀ ਅਸੀ ਕਿੱਥੇ ਆ ਕੇ ਸਕੂਨ ਮਿਲਦਾ ਹੈ ਕਿੱਥੇ ਆ ਕੇ ਬੰਦੇ ਨੂੰ ਆਪਣੀਆਂ ਜਿਹੜੀਆਂ ਅੰਦਰਲੀਆਂ ਕੋਈ ਇੱਛਾਾਂ ਮਾਂ ਜਾਂ ਕੋਈ ਉਹ ਸਭ ਕੁਝ ਲੈ ਜਾਂਦੀਆਂ ਨੇ ਤੇ ਰਸ ਪਿੰਨਾ ਕੀਰਤਨ ਸੁਣ ਕੇ ਮੈਂ ਅੱਜ ਬਹੁਤ ਹੀ ਸ਼ਾਂਤੀਪੂਰਵ ਤਰੀਕੇ ਨਾਲ ਮੀਡੀਆ ਦਾ ਵੀ ਧੰਨਵਾਦ ਕਰਦਾ ਅੱਜ ਕੋਈ ਇਦਾਂ ਦਾ ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਬਹੁਤ ਜ਼ਿਆਦਾ ਆਸ਼ ਹੋ ਜਾਂਦੇ ਸੰਗਤ ਨੂੰ ਬਹੁਤ ਦਿੱਕਤ ਆਉਂਦੀ ਹੈ ਜਿਹੜੇ ਬਜ਼ੁਰਗ ਵੀ ਆਏ ਹੁੰਦੇ ਨੇ ਬੱਚੇ ਵੀ ਆਉਂਦੇ ਪਰ ਅੱਜ ਬਹੁਤ ਡਿਸਪਲਨ ਨਾਲ ਤੁਸੀਂ ਵੀ ਆਪਣਾ ਕੰਮ ਕੀਤਾ ਇਸ ਕਰਕੇ ਮੈਂ ਕੱਲ ਮੈਂ ਗੁਰਦਾਸਪੁਰ ਸੀ ਕੱਲ ਸ਼ਾਮ ਨੂੰ ਤੁਸੀਂ ਵੀ ਆਪਣੇ ਕੰਮ ਨਹੀਂ ਹਾਲ ਬਾਜ਼ਾਰ ਤੇ ਕਪੜਾ ਬਾਜ਼ਾਰ ਦਾ ਰੋਡ ਸਿੱਧਾ ਤੁਸੀਂ ਉੱਧਰ ਸਾਜਰੀ ਅੱਜ ਵੀ ਮੈਂ ਜਾਊਂਗਾ ਪੱਟੀ ਉਤਵਾ ਜਲੰਧਰ ਫਿਰ ਦੁਬਾਰਾ ਅੱਗੇ ਮਾਲਵੇ ਵੱਲ ਨੂੰ ਜਾਵਾਂਗੇ ਫਿਰ ਦੁਬਾਰਾ ਆਵਾਂਗੇ ਪਰਮਾਤਮਾ ਕੀ ਹੀਰ ਦਸ ਕਰਨਾ ਹੈ ਪਰਮਾਤਮਾ ਸਮਤ ਬਖਸ਼ੇ ਜੋ ਜ਼ਿੰਮੇਵਾਰੀਆਂ ਦੇ ਰੱਖੀਆਂ ਨੇ ਉਹਨਾਂ ਬਬਲੂ ਜੀ ਨੂੰ ਲਿਭਾਉਣ ਦਾ ਬਲ ਬਖਸ਼ੇ ਔਰ ਜਿੰਨੀਆਂ ਕਿ ਇੱਜ਼ਤ ਪਰਮਾਤਮਾ ਨੇ ਬਖਸ਼ੀ ਹੋਈ ਹੈ ਉਹਨਾਂ ਕਾਇਮ ਰਹੇ ਔਰ ਸਾਡੇ ਕੋਲ ਸਾਡੇ ਕੋਲੋਂ ਜਾਣੇ ਅਣਜਾਣੇ ਚ ਕੋਈ ਇਹੋ ਜਿਹੀ ਭੁਲਣਾ ਹੋ ਜ ਜਿਹਦੇ ਨਾਲ ਕਿਸੇ ਇੱਕ ਵੀ ਕਰਦਾ ਜਿਹੜਾ ਚੁੱਲਾ ਹੈ ਉది ਅੱਗ ਬੁਝੇ ਸੋ ਲੱਗੇ ਹੋਏ ਆ ਪੰਜਾਬ ਦੇ ਜਿਹੜੀਆਂ ਸਮੱਸਿਆਵਾਂ ਨੂੰ ਦੂਰ ਕਰਨ ਕੋਈ ਅਲਾਮਤਾਂ ਨੇ ਜਿਹੜੀਆਂ ਸਭ ਦੂਰ ਹੋ ਜਾਣਗੀਆਂ ਥੋੜਾ ਜਿਹਾ ਸੱਚੇ ਦਿਲੋਂ ਮਿਹਨਤ ਕਰਨ ਦੀ ਲੋੜ ਹੈ ਲੋਕਾਂ ਦਾ ਸਾਥ ਮਿਲ ਰਿਹਾ ਤੇ ਬਹੁਤ ਵੱਡੇ ਲੈਵਲ ਤੇ ਬਹੁਤ ਵੱਡੇ ਪੱਧਰ ਤੇ ਜਿਹੜਾ ਪੰਜਾਬ ਦਾ ਵਿਕਾਸ ਹੋ ਰਿਹਾ ਉਹਨਾਂ ਵਾਲੇ ਦਿਨ ਕੁਛ ਰੰਗ ਤਾਂ ਦਿਖਾਈ ਦੇਣ ਲੱਗੇ ਰੰਗਲੇ ਪੰਜਾਬ ਦੇ ਕੁਛ ਰੰਗ ਉਹਨਾਂ ਵਾਲੇ ਦਿਨਾਂ ਚ ਦਿਖਾਈ ਦੇਣ ਲੱਗ ਜਾਣਗੇ ਤੇ ਇਹ ਧਰਤੀ ਐਸੀ ਬਖਸ਼ਿਸ਼ ਹੈ ਇਹ ਧਰਤੀ ਬਹੁਤ ਬੜੀ ਇੱਥੇ ਲੁੱਟਣ ਵੀ ਆਏ ਇਸ ਧਰਤੀ ਨੂੰ ਉੱਟਣ ਵੀ ਆਏ ਆ ਪਰ ਪੰਜਾਬ ਦੇ ਲੋਕਾਂ ਨਾਲ ਜਿਹੜਾ ਭਾਈਚਾਰਾ ਹੈ ਜਿਹੜੀ ਸਾਝ ਹੈ ਭਾਈਚਾਰਾ ਸਾਝ ਉਹ ਕਦੇ ਪੰਜਾਬ ਦੇ ਵਿੱਚ ਟੁੱਟਦੀ ਕਿਤੇ ਵੀ ਨਜ਼ਰ ਨਹੀਂ ਆਉਂਦੀ ਸੋ ਇਸ ਗੱਲ ਲਈ ਮੈਨੂੰ ਮਾਣ ਵੀ ਮਹਿਸੂਸ ਕਰਦਾ ਮੈਂ ਆਪਣੇ ਉਹਨਾਂ 3.5 ਕਰੋੜ ਪੰਜਾਬੀਆਂ ਤੇ ਕਿ ਅਸੀਂ ਆਪਣੀਆਂ ਸੰਗਰਾਂਦਾਂ ਆਪਣੀਆਂ ਈਦਾਂ ਆਪਣੀਆਂ ਰਾਮ ਨੌਮੀਆਂ ਆਪਣੇ ਹਨੂਮਾਨ ਜਨਮ ਦਿਨ ਅਸੀਂ ਇਕੱਠੇ ਮਨਾਉਂਦੇ ਆਪਣੇ ਪੁਰ ਪੁਰਬ ਅਸੀਂ ਇਕੱਠੇ ਮਨਾਉਂਦੇ ਸਾਰੇ ਤੁਹਾਡੇ ਚ ਕੋਈ ਤਰੇੜ ਨਹੀਂ ਆ ਸਕਦੀ ਔਰ ਇਹੀ ਅਰਦਾਸ ਕੀਤੀ ਹੈ ਕਿ ਪ੍ਰਮਾਤਮਾ ਕਿ ਯਾਰ ਸੁੱਖ ਸ਼ਾਂਤੀ ਤੇ ਭਾਈਚਾਰਕ ਸਾਂਭ ਬਣਾਏ ਰਾਜਾ ਬੜੀ ਮੇਰੇ ਨਾਲ ਕਿਹਾ ਕਿ ਮੈਂ ਸਿਆਸਤ ਛੱਡ ਦੂੰਗਾ ਜਿਵੇਂ ਤੇਰਾ ਜੀਰੋ ਹੋ ਜੇ ਇਹ ਰਾਜਨੀਤਿਕ ਗੱਲ ਹੈ ਆਪਾਂ ਇਸ ਵਕਤ ਗੁਰੂ ਦੀ ਨਗਦੀ ਖੜੇ ਆ ਗੁਰੂ ਦੇ ਜਗ੍ਹਾ ਤੇ ਸਤਾਨ ਤੇ ਖੜੇ ਰੈਲੀ ਜਾ ਕੇ ਜੋ ਮਰਜੀ ਕੁਛ ਲੈ ਮੈਨੂੰ ਪੁੱਛ ਕੇ ਜਵਾਬ ਅੱਜ ਬੱਤੀ ਨਾਲ ਪਹਿਲੀ ਵੀ ਰਿਹਾਇਓ ਕੀ ਅਰਦਾਸ ਮੈਂ ਦੱਸਾਂ ਇਹੀ ਦੱਸਿਆ ਇਹਹੀ ਦੱਸਿਆ ਕਿ ਧੀ ਹੋਵੇ ਭਾਵੇਂ ਪੁੱਤਰ ਹੋਵੇ ਧੀ ਹੋਵੇ ਭਾਵੇਂ ਪੁੱਤਰ ਪਰ ਤੰਦਰੁਸਤ ਹੋ ਸਤੰਦਰਸਤ ਬੱਚਾ ਔਰ ਬੱਚੇ ਪੜ੍ਹਨ ਲਿਖਣ ਆਪਣੇ ਮਾਪਿਆਂ ਦਾ ਨਾਮ ਆਪਣੇ ਸੂਬੇ ਦਾ ਨਾਮ ਰੌਸ਼ਨ ਕਰਨ ਦੇ ਦਾ ਨਾਮ ਰੌਸ਼ਨ ਕਰਨ ਤਰੱਕੀ ਕਰਨ ਸੋ ਇਸੇ ਕੰਮ ਲਈ ਅਸੀਂ ਵੀ ਲੱਗੇ ਹੋਇਆ ਕਿ ਪੰਜਾਬ ਦੇ ਨੌਜਵਾਨ ਪੀੜ੍ਹੀ ਜਿਹੜੀ ਆ ਉਹਨੂੰ ਇੱਥੇ ਡਿਗਰੀਆਂ ਮੁਤਾਬਕ ਇੱਥੇ ਨੌਕਰੀ ਮਿਲੇ ਹਾਂ ਜਿਹਨਾਂ ਨੇ ਘੁੰਮਣ ਜਾਣਾ ਵਿਦੇਸ਼ ਮਹੀਨੇ ਦੀ ਛੁੱਟੀ ਉਹ ਜਾਇਆ ਹੁਣ ਪੂਰੀ ਦੁਨੀਆ ਘੁੰਮਣੀ ਵੀ ਚਾਹੀਦੀ ਹੈ ਮੈਂ ਘੁੰਮਣ ਤੋਂ ਰੁਕਦਾ ਪਰ ਕੰਮ ਜਿਹੜਾ ਉਹ ਸਾਨੂੰ ਸਾਡੀ ਧਰਤੀ ਤੇ ਮਿਲੇ ਆਪਣੇ ਪਰਿਵਾਰ ਚ ਬਹਿ ਕੇ ਸ਼ਾਮ ਨੂੰ ਰੋਟੀ ਖਾਈਏ ਆਪਣੇ ਆਪਣੇ ਪਰਿਵਾਰ ਚ ਬਹਿ ਕੇ ਜਿਹੜੀਆਂ ਰਿਸ਼ਤੇਦਾਰਾਂ ਚ ਰਹਿ ਕੇ ਅਸੀਂ ਆਪਣਾ ਜੀਵਨ ਜਿਹੜਾ ਉਹ ਬਿਤਾਈਏ ਸੋ ਇਹ ਹੀ ਅਰਦਾਸ ਹੈ ਮੈਮ ਠੀਕ ਹੈ ਤੁਸੀਂ ਮੇਰੇ ਕੋਲ ਚ ਆ ਰਮਨ ਦੇ ਸਰ ਕੀ ਕਹਿਣਾ ਚਾਹਦੇ ਜੀ ਓਏ ਮੇਰਾ